ਜ਼ਿਲ੍ਹੇ ਵਾਈਜ਼ ਸਾਰੇ ਪੰਜਾਬ 'ਚ ਪ੍ਰੋਗਰਾਮ ਬਣੇ ਆ ਭਈ ਜਿਹੜੇ ਲੋਕ ਅਕਾਲ ਤਖਤ ਨੂੰ ਮੰਨਣ ਵਾਲੇ ਆ ਜਾਂ ਇੱਕ ਪਾਸੇ ਉਹ ਲੋਕ ਨੇ ਜਿਨ੍ਹਾਂ ਨੇ ਅਕਾਲ ਤਖਤ ਦੀ ਮਾਨ ਮਰਯਾਦਾ ਨੂੰ ਠੇਸ ਪਹੁੰਚਾਈ ਆ। ਜਿਸ ਤਰੀਕੇ ਨਾਲ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਕੌਮ ਨੂੰ ਇਕੱਠਿਆਂ ਕਰਨ ਲਈ ਇੱਕ ਹੁਕਮ ਦਿੱਤਾ ਸੀ 2 ਦਸੰਬਰ ਨੂੰ, ਪੰਜਾਬ ਦੇ ਤੇ ਕੌਮ ਦੇ ਭਲੇ 'ਚ ਤੇ ਇਹ ਸੀਗਾ ਵੀ ਸਿਰ ਨਿਵਾ ਕੇ ਉਹਨਾਂ ਦਾ ਹੁਕਮ ਮੰਨ ਲਿਆ ਜਾਂਦਾ, ਪਰ ਉਹ ਹੁਕਮ ਮੰਨਣ ਦੀ ਬਜਾਏ ਉਹਨਾਂ ਨੇ ਗੁੱਸਾ ਪ੍ਰਗਟ ਕੀਤਾ ਔਰ ਅਕਾਲ ਤਖਤ ਦੇ ਜਥੇਦਾਰ ਦੇ ਜਿਹੜੀ ਕਮੇਟੀ ਬਣਾਈ ਸੀ ਸੱਤ ਮੈਂਬਰੀ, ਵੀ ਆਪਣੇ ਆਪਣੇ ਸਾਰੇ ਅਕਾਲੀ ਦਲਾਂ ਦਾ ਭੋਗ ਪਾਓ, ਸਾਰੇ ਇਕੱਠੇ ਹੋ, ਸੱਤ ਮੈਂਬਰੀ ਭਰਤੀ ਕਰੇ, ਅਕਾਲੀ ਦਲ ਤਗੜਾ ਹੋਵੇ ਔਰ ਜਿਹਦਾ ਪੰਜਾਬ ਨੂੰ ਫਾਇਦਾ ਹੋਊਗਾ। ਪਰ ਉਹ ਜਥੇਦਾਰ ਜੀ ਦਾ ਹੁਕਮ ਮੰਨਣ ਤੋਂ ਸਾਰਿਆਂ ਨੇ, ਇਹਨਾਂ ਨੇ, ਬਾਦਲ ਐਂਡ ਕੰਪਨੀ ਨੇ ਸਾਰਿਆਂ ਨੇ ਡਿਨਾਈ ਕੀਤਾ। ਔਰ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਅਕਾਲ ਤਖਤ ਦੇ ਜਥੇਦਾਰਾਂ ਨੂੰ ਬਦਲਿਆ, ਜਿਸ ਤਰ੍ਹਾਂ ਨਵੇਂ ਜਥੇਦਾਰ ਦੀ ਨਿਯੁਕਤੀ ਕੀਤੀ ਆ, ਜਿਸ ਤਰ੍ਹਾਂ ਉਹਨਾਂ ਦਾ ਜਿਹੜਾ ਤਾਜਪੋਸ਼ੀ ਜਾਂ ਉਹਨਾਂ ਦੀ ਰਸਮ ਜਿਹੜੀ ਆ ਉਹ ਹੋਈ ਆ, ਉਹਦੇ ਤੋਂ ਸਾਰੀ ਕੌਮ ਦੇ ਵਿੱਚ ਬਹੁਤ ਰੋਸ ਜਾਗਿਆ, ਜਿਹਦੇ ਆ ਸਾਰਿਆਂ ਧਾਰਮਿਕ ਲੋਕਾਂ ਨੇ ਵਿਰੋਧ ਕੀਤਾ। ਦਮਦਮੀ ਟਕਸਾਲ ਨੇ ਉਹਦਾ ਵਿਰੋਧ ਕੀਤਾ। ਜਿੰਨੀਆਂ ਨਿਹੰਗ ਜਥੇਬੰਦੀਆਂ ਨੇ, ਬਾਬਾ ਬਲਬੀਰ ਸਿੰਘ ਹੋਣੀ ਹੈ, ਬਾਬਾ ਅਵਤਾਰ ਸਿੰਘ ਬਿਧੀ ਚੰਦ ਜੀ ਜਿਹੜੇ ਨੇ, ਜਾਂ ਬਾਬਾ ਹਰੀਆਂ ਵੇਲਾਂ ਵਾਲੇ ਨੇ, ਤਰਨਾ ਦਲ ਵਾਲੇ ਨੇ, ਬਾਬਾ ਜੋਗਾ ਸਿੰਘ ਹੋਣੀ ਨੇ, ਸਾਰਿਆਂ ਨੇ ਜਿਨ੍ਹਾਂ ਨੇ ਬਹੁਤ ਵਿਰੋਧਤਾ ਕੀਤੀ ਆ। ਜਿੰਨੀਆਂ ਸੰਤ ਸਮਾਜ ਆ, ਸਾਰਿਆਂ ਨੇ, ਜਿਹਦੇ ਵਿੱਚ ਬਾਬਾ ਸਰਬਜੋਤ ਬੇਦੀ ਆ, ਬਾਬਾ ਸੇਵਾ ਸਿੰਘ ਹੋਰੀ ਰਾਮਪੁਰ ਖੇੜੇ ਵਾਲੇ ਨੇ, ਉਹਨਾਂ ਸਾਰਿਆਂ ਨੇ ਬੜਾ ਗੁੱਸਾ ਪ੍ਰਗਟ ਕੀਤਾ ਵੀ ਤੁਸਾਂ ਇਹ ਬਹੁਤ ਗਲਤ ਪਿਰਤ ਪਾ ਲਈ ਆ ਵੀ ਅਕਾਲ ਤਖਤ ਜਿਹੜਾ ਸਾਡੇ ਵਾਸਤੇ ਸਭ ਤੋਂ ਮਹਾਨ ਹੈ, ਇੱਕ ਤਾਂ ਪਰਮਾਤਮਾ ਹੈ, ਪਰਮਾਤਮਾ ਤੋਂ ਥੱਲੇ ਅਸੀਂ ਸਮਝਦੇ ਹਾਂ ਕਿ ਜਿਹੜਾ ਤਖਤ ਗੁਰੂ ਹਰਗੋਬਿੰਦ ਸਾਹਿਬ ਨੇ, ਬਾਬਾ ਬੁੱਢਾ ਸਾਹਿਬ ਨੇ, ਭਾਈ ਗੁਰਦਾਸ ਜੀ ਨੇ ਸਾਜਿਆ ਸੀ, ਉਹ ਪਰਮਾਤਮਾ ਤੋਂ ਥੱਲੇ ਉੱਥੋਂ ਜੋ ਹੁਕਮ ਆਉਂਦਾ, ਉਹ ਖਾਸ ਤੌਰ ਤੇ ਸਿੱਖਾਂ ਵਾਸਤੇ ਇਲਾਹੀ ਹੁਕਮ ਹੁੰਦਾ। ਤੇ ਅੱਜ ਤੱਕ ਕੋਈ ਬੰਦਾ ਵੀ ਜਿਹੜਾ ਅਕਾਲ ਤਖਤ ਨਾਲ ਕਿਸੇ ਨੇ ਮੱਥਾ ਨਹੀਂ ਲਾਇਆ। ਜਿਹਨੇ ਜਿਹਨੇ ਵੀ ਅਕਾਲ ਤਖਤ ਨਾਲ ਮੱਥਾ ਲਾਇਆ, ਉਹਦਾ ਨੁਕਸਾਨ, ਉਹਨੇ ਖੱਟਿਆ ਕੱਖ ਨਹੀਂ ਗਾ। ਤੇ ਅਸੀਂ ਸਮਝਦੇ ਹਾਂ ਵੀ ਜਿਸ ਬਾਦਲ ਪਰਿਵਾਰ ਨੂੰ ਅਕਾਲ ਤਖਤ ਨੇ, ਅਕਾਲੀ ਦਲ ਨੇ ਇੰਨਾ ਕੁਝ ਦਿੱਤਾ ਹੈ, ਕਿਉਂਕਿ ਅਕਾਲੀ ਦਲ ਦੀ ਸਿਰਜਣਾ ਹੀ ਅਕਾਲ ਤਖਤ ਤੇ ਹੋਈ ਸੀ, ਜਿਨ੍ਹਾਂ ਨੂੰ ਇੰਨਾ ਕੁਝ ਦਿੱਤਾ, ਪੰਜ ਵਾਰੀ ਮੁੱਖ ਮੰਤਰੀ ਰਹੇ ਆ, ਕੋਈ ਇਹਨਾਂ ਦਾ ਰਿਸ਼ਤੇਦਾਰ ਭੈਣ ਭਰਾ ਇਹੋ ਜਿਹਾ ਨਹੀਂ ਰਹਿ ਗਿਆ, ਚਾਹੇ ਕਿਸੇ ਵੀ ਪਾਰਟੀ ਸੀ, ਉਹਨੂੰ ਅਕਾਲੀ ਦਲ ਦੀਆਂ ਟਿਕਟਾਂ ਵੀ ਮਿਲੀਆਂ, ਵਜ਼ੀਰੀਆਂ ਵੀ ਮਿਲੀਆਂ, ਐਮਪੀ ਵੀ ਮਿਲੇ। ਤੇ ਇਹਨਾਂ ਨੂੰ ਚਾਹੀਦਾ ਸੀ ਵੀ ਅਕਾਲ ਤਖਤ ਦੇ ਹੁਕਮ ਦੇ ਸਾਹਮਣੇ ਸਿਰ ਝੁਕਾਉਂਦੇ, ਪਰ ਇਹਨਾਂ ਨੇ ਅਕਾਲ ਤਖਤ ਨਾਲ ਮੱਥਾ ਲਾ ਲਿਆ। ਇਸ ਕਰਕੇ ਸਾਰੀਆਂ ਜਿਹੜੀਆਂ ਧਾਰਮਿਕ ਜਥੇਬੰਦੀਆਂ ਇਕਜੁੱਟ ਹੋ ਗਈਆਂ ਨੇ, ਉਹ ਇਕੱਠਿਆਂ ਹੋ ਕੇ ਉਹਨਾਂ ਨੇ ਅਨੰਦਪੁਰ ਸਾਹਿਬ ਮਤਾ ਪਾਇਆ ਸੀ। ਹੁਣ 28 ਤਰੀਕ ਨੂੰ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਿਹੜੇ ਆ, ਉਹਨਾਂ ਨੇ ਉੱਥੇ ਪਹੁੰਚਣਾ। ਉਹਨਾਂ ਨੇ ਕਿਹਾ ਵੀ ਵੱਧ ਤੋਂ ਵੱਧ ਗੋਲਡਨ ਗੇਟ ਤੇ ਜਨਤਾ ਇਕੱਠੀ ਹੋਵੇ। ਅਸੀਂ ਸ਼੍ਰੋਮਣੀ ਕਮੇਟੀ ਨੂੰ ਕਹਾਂਗੇ ਵੀ ਮਤਾ ਪਾਓ, ਪਹਿਲੇ ਜਥੇਦਾਰ ਬਹਾਲ ਕੀਤੇ ਜਾਣ, ਦੂਜੇ ਜਥੇਦਾਰਾਂ ਦੀ ਜਿਹੜੀ ਨਿਯੁਕਤੀ ਆ ਉਹ ਰੱਦ ਕੀਤੀ ਜਾਵੇ। ਉਸੇ ਸਬੰਧ 'ਚ ਅਸੀਂ ਭਰਤੀ ਦੇ ਸਬੰਧ 'ਚ ਪੰਜ ਮੈਂਬਰੀ ਸਾਰੇ ਪੰਜਾਬ 'ਚ ਜਾਰੀ ਆ। ਕੱਲ੍ਹ ਮਲੇਰਕੋਟਲੇ ਸੀ, ਅੱਜ ਮੇਰਾ ਖਿਆਲ ਆ ਜਲੰਧਰ ਹੈ, ਤੇ ਸਾਡੇ ਜ਼ਿਲ੍ਹੇ ਦੀ ਵਾਰੀ 4 ਤਰੀਕ ਨੂੰ ਆਈ ਸੀ।
4 ਤਰੀਕ ਨੂੰ ਅਸੀਂ ਕੋਟ ਸੰਤੋਖ ਰਾਏ, ਜਿਹੜਾ ਪਿੰਡ ਦਾ ਗੁਰਦੁਆਰਾ ਸੜਕ ਦੇ ਉੱਪਰ ਹੈ, ਉੱਥੇ ਅਸੀਂ ਇਕੱਠ ਕਰਨਾ ਵਾ, ਕਿਉਂਕਿ ਅਸੀਂ ਜਿੰਨੇ ਹੋਰ ਵੀ ਧਾਰਮਿਕ ਗੁਰਦੁਆਰੇ ਸੀ, ਪਰ ਅਸੀਂ ਕਿਸੇ ਕੰਟਰੋਵਰਸੀ 'ਚ ਨਹੀਂ ਸੀ ਪੈਣਾ ਚਾਹੁੰਦੇ। ਅਸੀਂ ਉਸ ਪਿੰਡ ਦੇ ਗੁਰਦੁਆਰੇ 'ਚ ਇਕੱਠ ਕਰਨਾ। ਉਹਦੇ ਵਾਸਤੇ ਮੈਂ ਅੱਜ ਫਤਿਹਗੜ੍ਹ ਚੂੜੀਆਂ ਦੇ ਮੁਰੀਦਕੇ ਹਲ ਪਿੰਡ ਦੇ ਵਿੱਚ ਸੰਗਤ ਨੂੰ ਬੇਨਤੀ ਕਰਨ ਲਈ ਹਾਜ਼ਰ ਹੋਇਆ ਔਰ ਮੈਨੂੰ ਬੜੀ ਖੁਸ਼ੀ ਹੈ ਕਿ ਲੋਕਾਂ 'ਚ ਬਹੁਤ ਭਾਰੀ ਉਤਸ਼ਾਹ ਹੈ। ਲੋਕ ਅਕਾਲ ਤਖਤ ਵਾਸਤੇ ਸਾਰਾ ਕੁਝ ਛੱਡਣ ਨੂੰ ਤਿਆਰ ਹੈ। ਲੋਕਾਂ 'ਚ ਉਤਸ਼ਾਹ ਭਰਤੀ ਕਰਨ ਦਾ ਵੀ ਹੈ ਤੇ ਲੋਕਾਂ ਦੇ ਇਹ ਵੀ ਉਤਸ਼ਾਹ ਕਿ ਅਕਾਲ ਤਖਤ ਦੀ ਮਾਨ ਮਰਯਾਦਾ ਜਿਹੜੀ ਆ, ਉਹਦਾ ਹੀ ਸਤਿਕਾਰ ਮਾਣ ਕਰਨਾ ਜਿਹੜਾ ਹਰ ਗੁਰਸਿੱਖ ਦਾ ਫਰਜ਼ ਬਣਦਾ। ਸੋ ਬਹੁਤ ਉਤਸ਼ਾਹ ਦੇਖਿਆ, ਮੈਨੂੰ ਖੁਸ਼ੀ ਹੋਈ ਹੈ ਔਰ ਮੈਨੂੰ ਆਸ ਹੈ ਕਿ ਰਿਕਾਰਡ ਤੋੜ ਇਕੱਠ ਜਿਹੜਾ ਹੈ ਉਹ ਕੋਟ ਸੰਤੋਖ ਰਾਏ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਹੋਏਗਾ। ਇਹ ਸਾਰੇ ਜ਼ਿਲ੍ਹੇ 'ਚ ਹੈ ਜੀ, ਮੈਂ ਜ਼ਿਲ੍ਹੇ 'ਚ ਸਾਰੇ ਹਲਕਿਆਂ 'ਚ ਗਿਆ ਵਾਂ, ਜਿੱਥੇ ਜਿੱਥੇ ਵੀ ਮੈਨੂੰ ਕੋਈ ਸੱਜਣ ਮਿੱਤਰ ਕਹਿੰਦਾ ਉੱਥੇ ਮੈਂ ਜਾ ਰਿਹਾ। ਮੈਂ ਪੰਜਾਬ 'ਚ ਵੀ ਜਾਂਦਾ, ਮੈਂ ਪਰਸੋਂ ਜਲੰਧਰ ਵੀ ਸੀਗਾ, ਕੱਲ੍ਹ ਮੈਂ, ਮੇਰਾ ਖਿਆਲ 30 ਤਰੀਕ ਨੂੰ ਮੈਂ ਰੋਪੜ ਵੀ ਜਾਣਾ। ਮੈਨੂੰ ਜਿੱਥੇ ਜਿੱਥੇ ਵੀ ਪਾਰਟੀ ਹੁਕਮ ਲਾਉਂਦੀ ਆ, ਅਸੀਂ ਤੇ ਸੇਵਕ ਹਾਂ ਪਾਰਟੀ ਦੇ। ਅਸੀਂ ਤੇ ਕਹਿੰਦੇ ਆ ਵੀ ਸਾਡੇ ਹੁੰਦਿਆਂ ਕੌਮ ਦੀ ਚੜ੍ਹਦੀ ਕਲਾ ਹੋਣੀ ਚਾਹੀਦੀ ਆ। ਸਾਨੂੰ ਕੁਝ ਮਿਲੇ ਜਾਂ ਨਾ ਮਿਲੇ, ਅਸੀਂ ਕਿਸੇ ਅਹੁਦੇ ਵਾਸਤੇ, ਕਿਸੇ ਚੌਧਰ ਵਾਸਤੇ ਨਹੀਂ ਤੁਰੇ ਫਿਰਦੇ। ਅਸੀਂ ਤਾਂ ਗੁਰੂ ਘਰ ਦੀ ਮਾਨ ਮਰਯਾਦਾ ਨੂੰ ਕਾਇਮ ਰੱਖਣ ਵਾਸਤੇ, ਜੇ ਅਕਾਲ ਤਖਤ ਦੀ ਮਾਨ ਮਰਯਾਦਾ ਕਾਇਮ ਰਹੂਗੀ ਤੇ ਸਿੱਖੀ ਚੜ੍ਹਦੀ ਕਲਾ 'ਚ ਰਹੂਗੀ। ਉਹਨਾਂ ਨੇ ਵਿਰੋਧ ਤੇ ਜ਼ਰੂਰ ਕੀਤਾ ਵਾ, ਪਰ ਉਹ ਖੁੱਲ੍ਹ ਕੇ ਜਿਸ ਤਰ੍ਹਾਂ ਉਹਨਾਂ ਨੂੰ ਆਉਣਾ ਚਾਹੀਦਾ ਸੀ, ਉਹ ਨਹੀਂ ਆਉਂਦੇ, ਕਿਉਂਕਿ ਉਹਨਾਂ ਦੇ ਪਰਿਵਾਰ ਦਾ ਮਸਲਾ, ਰਿਸ਼ਤੇਦਾਰੀ ਦਾ ਮਸਲਾ, ਕਈ ਮਜਬੂਰੀਆਂ ਉਹਨਾਂ ਦੀਆਂ ਹੋ ਸਕਦੀਆਂ। ਮੈਂ ਸਮਝਦਾ ਜਿੰਨਾ ਉਹ ਬੋਲਿਆ ਵਾ, ਇਹ ਵੀ ਠੀਕ ਹੀ ਆ। ਵੇਖੋ, ਧਾਮੀ ਸਾਹਿਬ ਦੀ ਸਾਨੂੰ ਤਾਂ ਸਮਝ ਨਹੀਂ ਆਈ ਵੀ ਧਾਮੀ ਸਾਹਿਬ ਨੇ ਅਕਾਲ ਤਖਤ ਦਾ ਜਥੇਦਾਰ ਉਹਨਾਂ ਦੇ ਘਰ ਗਿਆ ਸੀ, ਉਹਨੂੰ ਤਾਂ ਪੰਥ ਨਹੀਂ ਸਮਝਿਆ। ਬਾਦਲ ਸਾਹਿਬ ਗਏ ਸੀ ਉਹਨਾਂ ਦੇ ਘਰ ਤੇ ਉਹਨਾਂ ਨੇ ਇੱਕ ਪੰਥ ਦਾ ਮੈਨੂੰ ਹੁਕਮ ਹੋ ਗਿਆ। ਮੈਨੂੰ ਤਾਂ ਇੰਝ ਜਾਪਦਾ ਵੀ ਜਿਸ ਤਰ੍ਹਾਂ ਕੋਈ ਪਤਾ ਨਹੀਂ ਅੰਡਰਸਟੈਂਡਿੰਗ ਨਾਲ ਪਹਿਲਾਂ ਉਹਨੇ ਕਿਹਾ ਹੋਣਾ ਵੀ ਮੈਂ ਛੱਡ ਦਿੰਦਾ ਵਾਂ ਸੱਤ ਮੈਂਬਰੀ ਕਮੇਟੀ ਵੀ ਤੇ ਸ਼੍ਰੋਮਣੀ ਕਮੇਟੀ ਵੀ, ਤੇ ਤੁਸੀਂ ਵਿਰਕ ਤੁਹਾਡਾ ਰਿਸ਼ਤੇਦਾਰ ਆ, ਉਹਦੇ ਕੋਲ ਜੋ ਕਰਾਉਣਾ ਕਰਾ ਲਓ। ਉਹਦੇ ਕੋਲ ਜਥੇਦਾਰਾਂ ਨੂੰ ਕਢਾਤਾ ਵਾ ਤੇ ਹੁਣ ਕੰਮ ਵਿਹਲਾ ਹੋ ਗਿਆ, ਹੁਣ ਉੱਥੇ ਜਾ ਪਹੁੰਚੇ। ਪਤਾ ਨਹੀਂ ਹੁਣ ਕੀ ਇਹਦੇ ਵਿੱਚ ਕੀ ਗੱਲ ਆ, ਪਰ ਧਾਮੀ ਵਰਗੇ ਬੰਦੇ ਤੋਂ ਮੈਨੂੰ ਇਹ ਆਸ ਨਹੀਂ ਸੀਗੀ। ਧਾਮੀ ਚੰਗੇ ਲੋਕਾਂ 'ਚ ਗਿਣਿਆ ਜਾਂਦਾ ਸੀ। ਉਹਨੂੰ ਜੇ ਕੋਈ ਇਹੋ ਜਿਹੇ ਉਹਦੇ ਮਨ 'ਚ ਗੱਲ ਹੋਊਗੀ ਤੇ ਇੱਜ਼ਤ ਮਾਣ ਆਪਣਾ ਘਟਾਏਗਾ, ਲੋਕਾਂ ਦਾ ਕੀ ਘਟਣਾ? ਜੇ ਤਾਂ ਸਪਸ਼ਟ ਹੋਊਗਾ, ਜਥੇਦਾਰ ਪਹਿਲੇ ਬਹਾਲ ਕਰਨ ਤੇ ਜਿਹੜੇ ਨਵੇਂ ਜਥੇਦਾਰ ਆ ਉਹਨਾਂ ਦੀ ਛੁੱਟੀ ਕਰਨ, ਤਾਂ ਫਿਰ ਤਾਂ ਲੋਕ ਸਮਝਣਗੇ ਵੀ ਚੱਲ ਇਹ 'ਚ ਕੋਈ ਹੈ ਗੈਰਤ, ਅਣਖ, ਸਿੱਖੀ ਦੇ ਨਾਲ ਇਹਦਾ ਮੋਹ ਆ। ਨਹੀਂ ਤਾਂ ਲੋਕ ਸਮਝਣਗੇ ਵੀ ਇਹਦੀ ਅੰਡਰਸਟੈਂਡਿੰਗ ਨਾਲ ਇਹ ਤਾਂ ਪੰਥ ਸੁਖਬੀਰ ਨੂੰ ਸਮਝ ਬੈਠਾ, ਜਿਸ ਸੁਖਬੀਰ ਨੂੰ ਸਾਰਾ ਪੰਜਾਬ ਰਿਜੈਕਟ ਕਰ ਚੁੱਕਾ ਵਾ ਤਿੰਨਾਂ ਇਲੈਕਸ਼ਨਾਂ ਦੇ ਵਿੱਚ। ਪਹਿਲੀ 'ਚ 15 ਸੀਟਾਂ ਜਿੱਤੀਆਂ, ਦੂਜੀ 'ਚ ਤਿੰਨ ਸੀਟਾਂ ਜਿੱਤੀਆਂ ਤੇ ਪਾਰਲੀਮੈਂਟ 'ਚ ਇੱਕ ਸੀਟ ਜਿੱਤੀ ਆ, 10 ਤੇ ਜ਼ਮਾਨਤਾਂ ਜ਼ਬਤ ਹੋਈਆਂ ਸੀ। ਉਹਨੂੰ ਜੇ ਉਹ ਪੰਥ ਸਮਝਦਾ ਤਾਂ ਫਿਰ ਮੈਂ ਸਮਝਣਾ ਵੀ ਉਹਦੀ ਗਲਤੀ ਹੈ। ਹੋ ਸਕਦੀ ਉਹ ਇਕੱਲਾ ਬੰਦਾ ਜਿਹਨੂੰ ਇੰਨਾ ਕੁਝ ਕੌਮ ਨੇ ਦਿੱਤਾ ਵਾ, ਉਹ ਅੱਜ ਪਾਸੇ ਹੋ ਜਾਏ, ਬਾਕੀ ਸਾਰੇ ਇਕੱਠੇ ਹੋ ਸਕਦੇ ਆ, ਪਰ ਉਹਨੂੰ ਨਾਲ ਲੈ ਕੇ ਕਿਉਂਕਿ ਲੋਕ ਬਿਲਕੁਲ ਨਹੀਂ ਚੱਲਦੇ। ਸੁਧਾਰ ਲਹਿਰ ਤੇ ਬੇਟਾ ਅਸੀਂ ਖਤਮ ਕਰਦੇ ਸੀ ਅਕਾਲ ਤਖਤ ਦੇ ਹੁਕਮ ਤੇ, ਅਸੀਂ ਤੇ ਇਹਨੂੰ ਸਮਾਪਤ ਕਰ ਦਿੱਤਾ। ਇਹ ਤੇ ਹੁਣ ਅਕਾਲ ਤਖਤ ਦੀ ਕਮੇਟੀ ਆ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮੇਰਾ ਨਾਮ ਵੀਰ ਸਿੰਘ, ਪਿੰਡ ਵੀਲਾ। ਅਸੀਂ ਜਥੇਦਾਰ ਸਾਹਿਬ ਦੇ ਇੱਥੇ ਆਏ ਫਤਿਹਗੜ੍ਹ ਸਾਹਿਬ।
ਛੋਟੇਪੁਰ ਸਾਹਿਬ ਆਏ ਸੀ, ਅਸੀਂ ਇਹਨਾਂ ਦੇ ਨਾਲ ਆ। ਸਾਰੇ ਹੁੰਮ ਹੁਮਾ ਕੇ ਦਿਨ 4 ਤਰੀਕ ਨੂੰ ਫੇਰ ਉੱਥੇ ਆਵਾਂਗੇ ਜਿੱਥੇ ਇਹਨਾਂ ਦੱਸਿਆ।
ਸਰਦਾਰ ਸੁੱਚਾ ਸਿੰਘ ਜੀ ਛੋਟੇਪੁਰ, ਜੋ ਸਾਡੀ ਬੇਨਤੀ ਦੇ ਉੱਤੇ ਪਿੰਡ ਮੁਰੀਦਕੇ ਪਹੁੰਚੇ ਨੇ ਦਾਸ ਦੇ ਗ੍ਰਹਿ ਵਿਖੇ, ਔਰ ਇਲਾਕੇ ਦੀਆਂ ਸੰਗਤਾਂ ਨੇ ਪੂਰਾ ਸਹਿਯੋਗ ਦਿੱਤਾ ਹੈ। 4 ਅਪ੍ਰੈਲ ਦਾ ਜੋ ਪ੍ਰੋਗਰਾਮ ਇਹ ਲੈ ਕੇ ਆਏ ਨੇ, ਉਹਦੇ ਵਾਸਤੇ ਵੱਧ ਤੋਂ ਵੱਧ ਉਤਸ਼ਾਹ ਹੈ। ਅਕਾਲੀ ਦਲ ਦੀ ਭਰਤੀ ਵਾਸਤੇ ਸੰਗਤਾਂ ਵਿੱਚ ਬੜਾ ਉਤਸ਼ਾਹ ਹੈ ਤੇ ਅਸੀਂ ਪੂਰੀ ਉਮੀਦ ਕਰਦੇ ਹਾਂ ਵੀ ਜਥੇਦਾਰ ਸੁੱਚਾ ਸਿੰਘ ਛੋਟੇਪੁਰ ਹੋਣਾਂ ਦੀ ਅਗਵਾਈ ਦੇ ਵਿੱਚ ਇਲਾਕੇ ਵਿੱਚੋਂ ਵੱਧ ਤੋਂ ਵੱਧ ਭਰਤੀ ਵੀ ਕਰਾਂਗੇ ਔਰ 4 ਤਰੀਕ ਦੀ ਮੀਟਿੰਗ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।